ਸਿੱਖ ਇਤਿਹਾਸ ਵਿੱਚ ਬਹੁਤ ਹੀ ਵੱਡਾ ਸਥਾਨ gurudwara Amb sahib, ਜੋ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਿੱਚ ਹੈ, ਜਿਸ ਨੂੰ ਮੋਹਾਲੀ, ਕਈ ਲੋਕ ਮੋਹਾਲੀ ਸ਼ਬਦ ਬੋਲ ਕੇ ਬੋਲਦੇ ਨੇ। ਇਹ ਬਹੁਤ ਹੀ ਮੁਬਾਰਕ ਸਥਾਨ ਸਿੱਖ ਧਰਮ ਦੇ ਵਿੱਚ ਸਤਿਕਾਰਯੋਗ ਹੈ, ਕਿਉਂਕਿ ਇਹ ਸਥਾਨ ਧੰਨ ਧੰਨ ਗੁਰੂ ਹਰਰਾਏ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਆ। ਕਿਹਾ ਜਾਂਦਾ ਇਤਿਹਾਸ ਦੇ ਪੰਨਿਆਂ ਦੇ ਕਿ ਇਸ ਇਲਾਕੇ ਦਾ ਭਾਈ ਕੂਰਮ ਜੀ ਸਨ, ਜਿਹੜੇ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦੇ ਦਰਸ਼ਨ ਕਰਨ ਗਏ। ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦੇ ਦਰਸ਼ਨ ਕਰਨ ਜਦੋਂ ਗਏ ਤਾਂ ਉੱਥੇ ਦੀ ਜਿਹੜੀ ਸੰਗਤ ਆਈ ਸੀ ਅਲੱਗ-ਅਲੱਗ ਇਲਾਕਿਆਂ ਚੋਂ, ਜਿਨ੍ਹਾਂ ਵਿੱਚੋਂ ਕੁਝ ਸੰਗਤ ਕਾਬੁਲ ਦੇ ਸਥਾਨ ਤੋਂ ਵੀ ਆਈ ਸੀ, ਉਹਨਾਂ ਨੇ ਗੁਰੂ ਮਹਾਰਾਜ ਜੀ ਨੂੰ ਅੰਬ ਭੇਟ ਕੀਤੇ। ਤਾਂ ਜਦੋਂ ਉਹ ਅੰਬ ਭੇਟ ਕੀਤੇ ਗਏ, ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਦੱਸਿਆ ਤੇ ਲਿਖਿਆ ਗਿਆ ਆ, ਤਾਂ ਇਹ ਭਾਈ ਕੂਰਮ ਜੀ ਜਿਹੜੇ ਸਨ, ਕਿਉਂਕਿ ਤੁਸੀਂ ਸਭ ਜਾਣਦੇ ਹੋ ਮਾਲਵਾ ਬੈਲਟ ਜਿਹੜੀ ਆ, ਮੋਹਾਲੀ ਵਾਲੀ ਸਾਈਡ ਲਾ ਲਓ ਤੁਸੀਂ, ਇੱਥੇ ਅੰਬ ਬਹੁਤ ਹੁੰਦੇ ਸੀ, ਯਾਨੀ ਕਿ ਅੰਬਾਂ ਦਾ ਇਲਾਕਾ ਬੜਾ ਸੀ। ਤੇ ਉਹਨਾਂ ਨੇ ਸੋਚਿਆ ਕਿ ਮੈਨੂੰ ਵੀ ਅੰਬ ਲੈ ਕੇ ਆਉਣੇ ਚਾਹੀਦੇ ਸੀ ਤੇ ਕਾਬਲ ਦੀ ਸੰਗਤ ਲੈ ਕੇ ਆਈ ਆ। ਤੇ ਇਸ ਤਰ੍ਹਾਂ ਦੀ ਕਹਾਣੀ ਜਿਹੜੀ ਆ ਇਤਿਹਾਸ ਦੇ ਪੰਨਿਆਂ 'ਚ ਪੜ੍ਹਨ ਸੁਣਨ ਨੂੰ ਮਿਲਦੀ। ਫਿਰ ਗੁਰੂ ਅਰਜਨ ਸਾਹਿਬ ਜੀ ਨੇ ਕਿਹਾ ਇਤਿਹਾਸ ਦੇ ਪੰਨੇ ਕਿ ਅਸੀਂ ਸੱਤਵੇਂ ਜਾਮੇ ਵਿੱਚ ਆਵਾਂਗੇ, ਕਹਿਣ ਤੋਂ ਭਾਵ ਗੁਰੂ ਹਰਰਾਏ ਸਾਹਿਬ ਜੀ ਦੇ ਰੂਪ ਵਿੱਚ, ਤਾਂ ਫਿਰ ਤੁਹਾਡੇ ਕੋਲੋਂ ਅੰਬ ਜ਼ਰੂਰ ਛਕਾਂਗੇ। ਇਤਿਹਾਸ ਦੇ ਪੰਨੇ ਕਹਿੰਦੇ ਆ ਕਿ ਜਦੋਂ ਗੁਰੂ ਹਰਰਾਏ ਸਾਹਿਬ ਜੀ ਜਿਹੜੇ ਕੁਰੂਕਸ਼ੇਤਰ ਦੇ ਇਲਾਕੇ ਵੱਲੋਂ ਪ੍ਰਚਾਰ ਕਰਦੇ ਹੋਏ ਇਸ ਸਥਾਨ 'ਤੇ ਪਹੁੰਚਦੇ ਨੇ ਤੇ ਭਾਈ ਕੂਰਮ ਜੀ ਨੂੰ ਮਿਲਦੇ ਨੇ ਜਾਂ ਕੂਰਮਾ ਜੀ ਨੂੰ ਬੁਲਾਇਆ ਜਾਂਦਾ, ਤੇ ਇਤਿਹਾਸ ਦੇ ਪੰਨੇ ਇਹ ਦੱਸਦੇ ਆ ਕਿ ਉਸ ਸਮੇਂ ਦੇ ਮੁਤਾਬਕ ਜਿਹੜਾ ਸੀ ਗਰਮੀ ਦਾ ਮੌਸਮ, ਉਸ ਮੌਸਮ ਦੇ ਵਿੱਚ ਅੰਬ ਜਿਹੜੇ ਨਹੀਂ ਹੋ ਸਕਦੇ ਸੀ, ਯਾਨੀ ਕਿ ਹੋਰ ਮੌਸਮ ਸੀ। ਤੇ ਗੁਰੂ ਸਾਹਿਬ ਜੀ ਨੇ ਫਰਮਾਇਆ ਕਿ ਭਾਈ ਕੂਰਮ ਜੀ, ਲਿਆਓ ਅੰਬ ਛਕੀਏ। ਤਾਂ ਹੱਥ ਜੋੜ ਕੇ ਭਾਈ ਕੂਰਮ ਜੀ ਨੇ ਕਿਹਾ ਕਿ ਹੇ ਮਹਾਰਾਜ, ਹੇ ਪਾਤਸ਼ਾਹ, ਤੁਸੀਂ ਸਭ ਕੁਝ ਕਰਨ ਦੇ ਸਮਰੱਥ ਹੋ, ਮੇਰੀ ਸੋਚ ਮੁਤਾਬਕ ਅੰਬਾਂ ਦਾ ਹੁਣ ਮੌਸਮ ਨਹੀਂ ਹੈ। ਇਤਿਹਾਸ ਦੇ ਪੰਨੇ ਇਹ ਕਹਿੰਦੇ ਆ ਕਿ ਫਿਰ ਗੁਰੂ ਸਾਹਿਬ ਜਿਸ ਅੰਬ ਦੇ ਰੁੱਖ ਦੇ ਹੇਠਾਂ ਖੜ੍ਹੇ ਸਨ, ਉਸ ਰੁੱਖ ਨੂੰ ਅੰਬ ਜਿਹੜੇ ਸੀ ਉਹ ਲੱਗ ਗਏ ਤੇ ਅੰਬਾਂ ਨਾਲੋਂ ਭਰ ਗਿਆ, ਅੰਬਾਂ ਨਾਲ ਲੱਦਿਆ ਗਿਆ ਉਹ ਰੁੱਖ। ਤਾਂ ਫਿਰ ਭਾਈ ਕੂਰਮ ਜੀ ਨੂੰ ਜਦੋਂ ਉਹਨਾਂ ਕਿਹਾ ਵੀ ਵੇਖੋ ਤਾਂ ਧਿਆਨ ਮਾਰੋ, ਤਾਂ ਉਹਨਾਂ ਨੇ ਕਿਹਾ, ਪਾਤਸ਼ਾਹ ਮਾਲਕਾ, ਇਹ ਤਾਂ ਅੰਬ ਹੀ ਅੰਬ ਹੋ ਗਏ ਨੇ। ਇਸ ਤਰ੍ਹਾਂ ਇਸ ਮੁਬਾਰਕ ਸਥਾਨ ਦੇ ਅੰਬ ਸਾਹਿਬ ਕਹਿ ਕੇ ਯਾਦ ਕੀਤਾ ਜਾਂਦਾ ਇਤਿਹਾਸ ਦੇ ਪੰਨਿਆਂ ਵਿੱਚ। ਤੇ ਬਹੁਤ ਹੀ ਸਤਿਕਾਰਯੋਗ ਤੇ ਬਹੁਤ ਹੀ ਸੋਹਣਾ ਜਿਹਾ ਸਥਾਨ ਤੇ ਬਹੁਤ ਹੀ ਪਿਆਰਾ ਜਿਹਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਦੂਰੋਂ ਦੂਰੋਂ ਆ ਕੇ ਸੰਗਤਾਂ ਦਰਸ਼ਨ ਕਰਦੀਆਂ ਨੇ ਮੋਹਾਲੀ chandigarh ਦੇ ਵਿੱਚ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ। ਮੈਂ ਤੁਹਾਡਾ ਆਪਣਾ principal Bachittar Singh Tarsikka. ਮੈਨੂੰ ਵੀ ਬੜਾ ਚੰਗਾ ਲੱਗਾ ਇੱਥੇ ਆ ਕੇ ਦਰਸ਼ਨ ਕਰਕੇ। ਮੈਂ ਇਸ ਮੁਬਾਰਕ ਸਥਾਨ 'ਤੇ ਸਿਰ ਝੁਕਾਉਂਦਾ ਹਾਂ। ਮੈਂ ਤੁਹਾਡਾ ਆਪਣਾ principal Bachittar Singh Tarsikka. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।